ਇੱਕ ਗੱਲ ਹੋਰ ਵੀ ਆ ਬਾਈ, ਪਾਣੀ 'ਚ ਬਰੇਤੀ ਵਗੈਰਾ ਨਹੀਂ ਹੈਗੀ।
ਨਾ ਜਮੀ ਬਿਲਕੁਲ ਸਾਫ ਮਿੱਟੀ।
ਹਾਂ,
ਇੱਕ ਆਪਣੇ ਲਵੇ ਲਾਉਣੇ ਸਾਰੇ 400 ਫੁੱਟ ਵਾਲੇ ਬੋਰ ਨੇ ਜਾਂ ਚੱਲਦੇ ਨੇ, ਤੁਸੀਂ ਜਿਹਦਾ ਮਰਜ਼ੀ ਦੇਖ ਲਿਓ, ਕੋਸਾ ਪਾਣੀ ਆ ਸਭ ਦਾ।
ਬੋਰ ਨੇ, ਠੀਕ ਹੈ, ਠੀਕ ਹੈ, ਕੋਸਾ ਪਾਣੀ ਹੈ, ਗੱਲ ਸਹੀ ਹੈ।
ਇਹ ਸੋਲਰ ਕਰਕੇ ਪਤਾ ਨਹੀਂ ਦਾ ਸੋਲਰ ਦਾ ਸਿਸਟਮ ਹੈ ਕੋਈ, ਇਹ ਜਿਵੇਂ ਆਪਾਂ ਕਹਿੰਦੇ ਵੀ ਰਗੜ ਦੀ ਘੱਟ ਹੈ ਪਾਣੀ ਨੂੰ, ਉਹ ਸਿਸਟਮ ਹੈ।
ਹੈਗਾ ਰਗੜ ਚਲੀ ਕਰੰਟ ਦਾ ਫਰਕ ਆ।
ਸੋਨੇ ਆਪ ਦੇਖਿਆ ਹੀ ਹੈ, ਸੋਨੇ ਦੇਖਿਆ ਹੀ ਹੈ, ਦੋ ਕੜੀ ਫਰਿੱਜ ਦਾ ਪਾਣੀ ਵੀ ਇੰਨਾ ਠੰਡਾ ਨਹੀਂ ਹੈਗਾ ਜਿੰਨਾ ਪਾਣੀ ਠੰਡਾ।
ਹਾਂ, ਠੰਡਾ ਨਹੀਂ ਹੁੰਦਾ ਬਾਈ ਜੀ, ਬਾਕੀ ਕਰੰਟ ਦਾ ਫਰਕ ਆ ਬਾਈ ਜੀ।
ਹਾਂ, ਫਰਕ ਹੈ ਇਹ ਚੀਜ਼ ਦਾ ਕੋਈ ਨਾ ਕੋਈ।
ਹਾਂ,
ਪਹਿਲਾਂ ਜਨਰੇਟਰ ਤੇ ਚਲਾਉਂਦੇ ਤੇ ਜਨਰੇਟਰ ਤੇ ਇੰਨਾ ਠੰਡਾ ਹੈ ਨਹੀਂ ਸੀ ਪਾਣੀ।
ਹੈ ਨਹੀਂ। ਠੀਕ ਆ, ਠੀਕ ਆ ਬਾਈ। ਇਹ ਸਾਰੇ ਕਹਿੰਦੇ ਸੋਲਰ ਨੇ ਕਿਹੜੇ, ਇਹਨੂੰ ਕਰੰਟ ਇਕੱਠਾ ਕਰਕੇ ਇੱਧਰ ਦਿੰਦੇ ਨੇ ਹਨਾ।
ਹਾਂ, ਅੰਦਰ।
ਠੀਕ ਆ। ਦੇਖੋ ਵੀਰੇ ਤੁਸੀਂ ਬਾਈ ਨੂੰ ਕਹਣਾ ਮਿਹਨਤ ਕਰਦੇ ਨੂੰ ਬਹੁਤ ਸਾਲ ਹੋ ਗਏ। ਪਹਿਲਾਂ ਬਾਈ ਨੇ ਡਰਾਈਵਰੀ ਕਰੀ ਆ ਤੇ ਹੁਣ ਆਪਦਾ ਸੈਟਅਪ ਲਾਇਆਗਾ ਬੱਕਰੀਆਂ ਦਾ, ਨਾਲ ਸੋਲਰ ਸਿਸਟਮ, ਜ਼ਮੀਨ ਸਾਰੀ ਕਹਿੰਦਾ ਬਾਈ ਆਪ ਖੇਤੀ ਆਪ ਕਰਨੀ ਆ। ਬਾਈ ਨੂੰ ਕਹਿੰਦਾ ਵੱਧ ਤੋਂ ਵੱਧ ਸਪੋਰਟ ਕਰਨੀ ਆ ਬਾਈ ਨੂੰ, ਕਹਿੰਦਾ ਆਪਾਂ ਨੇ ਸਪੋਰਟ ਵੀ ਕਰਨੀ ਆ ਬਾਈ ਤੋਂ, ਆਪਾਂ ਨੇ ਬੱਕਰੀ ਵੀ ਗਾਹਾਂ ਖਰੀਦਣੀਆਂ ਨੇ। ਤੇ ਆਪਾਂ ਕਿਹੜੇ ਬੰਦਿਆਂ ਨੇ ਕੋਈ ਫਾਰਮ ਪਾਉਣਾ ਬਾਈ, ਆਪਾਂ ਕਿਵੇਂ ਹੁਣ ਬਾਈ ਨੇ ਆਹ ਦੇਖ ਸੈਟਅਪ ਲਾਇਆ ਹੋਇਆਗਾ, ਆਪਾਂ ਨੇ ਬਾਈ ਤੋਂ ਇੱਥੋਂ ਮਾਲ ਖਰੀਦਣਾ। ਠੀਕ ਆ, ਨਾਲ ਆਪਾਂ ਤੁਹਾਡੇ ਨਾਲ ਸਹਾਇਤਾ ਦੇ ਵਿੱਚ ਖੜ੍ਹੇ ਆ ਬਾਈ, ਕਿੰਨੇ ਕੁ ਜੋਗਰੇ ਤੁਹਾਡੇ ਨਾਲ ਹੈਗੇ ਆ ਬਾਈ ਜੀ। ਠੀਕ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਕਿੰਨੇ ਆਪਣੇ ਭੈਣ ਭਰਾ ਸਾਨੂੰ ਦੇਖਦੇ ਨੇ ਸਾਰੇ ਦੂਰੋਂ ਨੇੜਿਓਂ, ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ, ਸਾਰੇ ਬਾਈਆਂ ਦਾ ਬਾਈ ਆਪਣੇ ਚੈਨਲ ਤੇ ਬਹੁਤ ਬਹੁਤ ਤੁਹਾਡਾ ਸਵਾਗਤ ਆ ਬਾਈ। ਸਤਿ ਸ੍ਰੀ ਅਕਾਲ। ਚੰਗਾ ਤੁਹਾਡਾ, ਹਾਂ, ਬਹੁਤ ਬਹੁਤ ਤੁਹਾਡਾ ਧੰਨਵਾਦ ਆ ਸਾਨੂੰ ਟਾਈਮ ਦੇਣ ਲਈ।
ਸਤਿ ਸ਼੍ਰੀ ਅਕਾਲ ਵੀਰੇ, ਧੰਨਵਾਦ ਵੀਰੇ, ਧੰਨਵਾਦ।
ਤੁਹਾਨੂੰ ਗਾਹਾਂ ਬਾਈ ਜੀ ਇੱਕ ਨਾ ਇਹ ਆਪਣਾ ਇਹ ਹੁੰਦਾ ਮਕਸਦ ਵੀ ਆਪਾਂ ਬਾਈਆਂ ਨੂੰ ਗਾਹਾਂ ਕੰਮ ਧੰਦੇ ਲਾਈਏ ਕਿਤੇ
ਹਾਂ ਹਾਂ, ਸਭ ਤੋਂ ਵੱਡੀ ਇਹੀ ਹੈ ਵੀਰੇ। ਹੁਣ ਮੇਰੀ ਗੱਲ ਸੁਣੋ, ਆਪਣਾ ਇਹ ਬਿਜ਼ਨਸ ਚੱਲਦੇ ਦਾ ਚੱਲਦਾ, ਨਾਲੇ ਉਹ ਖੇਤ ਵਿਹਲੇ ਬੈਠੇ
ਵਿਹਲੇ ਦੇ ਵਿਹਲੇ। ਗੱਲ ਸਹੀ ਆ।
24 ਘੰਟੇ ਉਹ ਖੇਤ ਬੈਠੇ ਵੀ ਨਹੀਂ ਆ। ਹੁਣ ਇਹਨਾਂ ਦੇ ਸਹਾਰੇ ਨਾਲ ਨਾਲੇ ਆਪਣਾ ਬਿਜ਼ਨਸ ਹੋਊਗਾ, ਨਾਲੇ ਇਹਨਾਂ ਦੀ ਸੇਵਾ ਦੀ ਸੇਵਾ ਡੰਗਰਾਂ ਦੀ।
ਸੇਵਾ। ਚੰਗਾ ਬਾਈ, ਧੰਨਵਾਦ।
ਓਕੇ, ਧੰਨਵਾਦ ਵੀਰੇ।